ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer Vlogs ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਅੱਜ ਇੱਕ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ। ਵੀਡੀਓ ਬਹੁਤ ਹੀ ਜ਼ਿਆਦਾ ਖਾਸ ਆ, ਸਪੈਸ਼ਲ ਭੈਣਾਂ ਵਾਸਤੇ ਆ, ਕਿਉਂਕਿ ਭੈਣਾਂ ਹਮੇਸ਼ਾ ਉਹ ਚੀਜ਼ ਆਪਦੇ ਕੋਲ ਰੱਖਦੀਆਂ ਹੀ ਰੱਖਦੀਆਂ ਜੀ ਕਿਤੇ ਵੀ ਜਾਣਾ ਹੋਵੇ। ਉਹ ਚੀਜ਼ ਹੈਗੀ ਪਰਸ। ਤੁਹਾਨੂੰ ਪਤਾ ਵਾ ਕਿਤੇ ਵੀ ਜਾਣਾ, ਮਾਰਕੀਟ ਜਾਣਾ ਜਾਂ ਉਹ ਵਿਆਹ ਸ਼ਾਦੀ ਜਾਣਾ, ਆਪਣੇ ਕੋਲ ਪਰਸ ਹੁੰਦਾ ਏ, ਠੀਕ ਹੈ ਕਿ ਨਹੀਂ? ਪਰ ਪਰਸ ਹੁੰਦਾ, ਪਰ ਪਰਸ ਦੀ ਸੇਫਟੀ ਬਹੁਤ ਜ਼ਿਆਦਾ ਜ਼ਰੂਰੀ ਰੱਖਣੀ ਪੈਂਦੀ। ਉਹਦੇ ਵਿੱਚ ਆਪਣਾ ਸਮਾਨ ਹੁੰਦਾ, ਪੈਸੇ ਵਗੈਰਾ ਹੁੰਦੇ, ਹਨਾ। ਜਦੋਂ ਕਿਤੇ ਵੀ ਆਪਾਂ ਜਾਂਦੇ ਹਾਂ, ਆਪਾਂ ਨੂੰ ਐਂ ਹੁੰਦਾ ਹਾਏ ਆਪਣੇ ਪਰਸ ਵਿੱਚ ਇੰਨਾ ਮਹਿੰਗਾ ਸਮਾਨ ਵੀ ਆ ਤੇ ਪੈਸੇ ਵੀ, ਚੋਰੀ ਨਾ ਹੋ ਜੇ। ਪਰ ਫਿਰ ਵੀ ਕਿਤੇ ਨਾ ਕਿਤੇ ਜਿੰਨੀ ਮਰਜ਼ੀ ਆਪਾਂ ਆਪਦੇ ਵੱਲੋਂ ਸੇਫਟੀ ਰੱਖ ਲਈਏ, ਜਿਹੜੇ ਚੋਰ ਹੁੰਦੇ ਆ ਪਤਾ ਨਹੀਂ ਕਿਵੇਂ ਜਿੱਪ ਖੋਲ੍ਹ ਕੇ ਚੀਜ਼ਾਂ ਕੱਢ ਹੀ ਲੈਂਦੇ, ਆਪਾਂ ਨੂੰ ਪਤਾ ਨਹੀਂ ਲੱਗਦਾ ਗਾ। ਆਪਾਂ ਬਹੁਤ ਕੋਸ਼ਿਸ਼ ਕਰਦੇ ਹਾਂ ਬਚਾ ਬਚਾ ਰੱਖਦੇ, ਪਰ ਜਿੱਪ ਕਿਸੇ ਨਾ ਕਿਸੇ ਤਰੀਕੇ ਨਾਲ ਖੋਲ੍ਹ ਲੈਂਦੇ ਆ, ਠੀਕ ਹੈ ਕਿ ਨਹੀਂ? ਆਪਾਂ ਅੱਜ ਤੁਹਾਨੂੰ ਇਹੋ ਜਿਹਾ ਤਰੀਕਾ ਦੱਸਾਂਗੇ ਜਿਸ ਨਾਲ ਕਿ ਤੁਹਾਡੇ ਪਰਸ ਦੀ ਬਿਲਕੁਲ ਸੇਫਟੀ ਰਹੂਗੀ, ਤੁਹਾਡੀ ਜਿੱਪ ਲਗਾਈ ਹੋਈ ਉਹਨਾਂ ਤੋਂ ਬਿਲਕੁਲ ਨਹੀਂ ਖੁੱਲੀ ਹੋਊ ਖੁੱਲੂਗੀ, ਜਿਹੜੀ ਕਿ ਉਹਨਾਂ ਨੂੰ ਤੁਹਾਨੂੰ ਪਤਾ ਲੱਗ ਜੂਗਾ ਵੀ ਹਾਂ ਸਾਡੇ ਬੈਗ ਨੂੰ ਕੋਈ ਹੱਥ ਪਾਉਂਦਾ, ਕੋਈ ਸਮਾਨ ਕੱਢਦਾ, ਪਰਸ 'ਚ ਚੋਰੀ ਕਰਦਾ, ਹਨਾ। ਤੇ ਭੀੜ ਭੜੱਕੇ ਵਾਲੇ ਥਾਵਾਂ 'ਤੇ ਤਾਂ ਬਹੁਤ ਜ਼ਿਆਦਾ ਹੀ ਇਹ ਚੀਜ਼ਾਂ ਹੁੰਦੀਆਂ ਏ, ਕਿਉਂਕਿ ਆਪਾਂ ਚੜ੍ਹਨ ਲੱਗਦੇ ਬੱਸ, ਪਰਸ ਆਪਣੇ ਮੋਢਿਆਂ 'ਚ ਪਾਇਆ ਹੁੰਦਾ ਤੇ ਇੱਕ ਮਿੰਟ 'ਚ ਜਿੱਪ ਖੋਲ੍ਹ ਕੇ ਚੀਜ਼ ਕੱਢ ਲੈਂਦੇ ਆ। ਇੱਕ ਦੋ ਘਟਨਾਵਾਂ ਹੋ ਵੀ ਚੁੱਕੀਆਂ ਏ ਤੇ ਪਤਾ ਨਹੀਂ ਲੱਗਦਾ। ਟਿਕਟ ਕਟਾਉਣ ਲੱਗੇ ਜਦ ਬੱਸ 'ਚ ਚੜ੍ਹਦੇ ਹਾਂ, ਭੀੜ ਹੁੰਦੀ ਹੈ, ਫਟਾਫਟ ਬੱਸ ਚੜ੍ਹਦੇ ਆ, ਹਨਾ, ਤੇ ਪਤਾ ਨਹੀਂ ਲੱਗਦਾ ਕਿਹੜੇ ਮੌਕੇ ਕਿਹੜੀ ਚੀਜ਼ ਵਿੱਚੋਂ ਪਰਸ ਦੇ ਕੱਢ ਲੈਂਦੇ ਆ। ਇੱਕ ਹਾਦਸਾ ਤਾਂ ਇੱਦਾਂ ਹੋਇਆ, ਪਰਸ ਦੀ ਜਿੱਪ ਲੱਗੀ, ਅੰਦਰ ਪਰਸ ਦੇ ਵਿੱਚ ਚੀਜ਼ ਪਈ ਤੇ ਉਹ ਚੀਜ਼ ਕੱਢੀ ਗਈ ਮਿੰਟੋ ਮਿੰਟ, ਪਤਾ ਹੀ ਨਹੀਂ ਲੱਗਣ ਦਿੱਤਾ ਅੱਖ ਦੇ ਝਮਕੇ ਨਾਲ, ਹਨਾ। ਤੇ ਉਹ ਅੱਜ ਆਪਾਂ ਨੂੰ ਤਰੀਕਾ ਦੱਸਣ ਲੱਗੇ ਕਿਵੇਂ ਆਪਾਂ ਪਰਸ ਦੀ ਸੇਫਟੀ ਰੱਖ ਸਕਦੇ ਹਾਂ ਜਿਹਨਾਂ ਕਿ ਆਪਣੇ ਚੀਜ਼ਾਂ ਚੋਰੀ ਨਾ ਹੋਣ, ਪੈਸੇ ਚੋਰੀ ਨਾ ਹੋਣ। ਤੇ ਉਹ ਵੀਡੀਓ ਪੂਰੀ ਐਂਡ ਤੱਕ ਦੇਖਿਓ, ਫਿਰ ਤੁਹਾਨੂੰ ਪਤਾ ਲੱਗਣਾ। ਆਜੋ ਤੁਹਾਨੂੰ ਦੱਸੀਏ ਕਿਵੇਂ। ਹਾਂਜੀ, ਹਰ ਇੱਕ ਕੋਲ ਮਹਿੰਗੇ ਇਸ ਤਰ੍ਹਾਂ ਦੇ ਪਰਸ ਹੁੰਦੇ ਆ, ਹਨਾ। ਆਪਾਂ ਕਿਤੇ ਵੀ ਵਿਆਹ ਸ਼ਾਦੀ ਜਾਂਦੇ, ਇੱਦਾਂ ਪਰਸ ਲੈ ਕੇ ਜਾਂਦੇ ਆ, ਹਨਾ। ਇੱਦਾਂ ਵੀ ਚੱਕ ਲੈਂਦੇ ਆ ਤੇ ਇੱਦਾਂ ਤਣੀਆਂ ਵੀ ਲੱਗੀਆਂ ਹੁੰਦੀਆਂ। ਤਣੀਆਂ ਬਹੁਤ ਲੰਮੀਆਂ ਹੁੰਦੀਆਂ, ਆਪਾਂ ਬਾਂਹ ਵਿੱਚ ਪਾਉਂਦੇ ਆ ਤਣੀਆਂ। ਤੇ ਆਪਾਂ ਤੁਹਾਨੂੰ ਤਰੀਕਾ ਦੱਸਦੇ ਆ। ਇਹਨਾਂ ਤਣੀਆਂ ਤੇ ਆਹ ਵਾਲੀ ਇੱਕ ਚੀਜ਼ ਤਾਂ ਲੱਗੀ ਹੁੰਦੀ ਆ, ਆਹ ਵਾਲੀ ਲੌਕ ਇੱਦਾਂ ਦਾ ਹਰੇਕ ਤਣੀ ਤੇ ਲੱਗਿਆ ਹੁੰਦਾ ਇੱਦਾਂ ਦਾ। ਆਪਾਂ ਕੀ ਕਰਨਾ, ਜਿਹੜੀ ਜਿੱਪ ਆ ਇੱਦਾਂ ਜੇ ਆਪਾਂ ਖੋਲ੍ਹਣ ਵਾਲੇ ਜਿੱਪ ਆ ਨਾ, ਇਹ ਜਿੱਪ ਦੇ ਵਿੱਚ ਕਈਆਂ ਦੇ ਤਾਂ ਇੱਥੇ ਗਲੀ ਹੁੰਦੀ ਆ, ਕਈਆਂ ਦੇ ਆਹ ਇੱਥੇ ਗਲੀ ਨਹੀਂ ਹੁੰਦੀ, ਪਲੇਨ ਆ ਜਿਵੇਂ ਇਹ, ਤੇ ਆਹ ਚੀਜ਼ ਤੇ ਗਲੀ ਆ। ਇਹਨੂੰ ਆਪਾਂ ਕੀ ਕਰਨਾ, ਜਿਹੜਾ ਆਪਣਾ ਆਹ ਵਾਲਾ ਲੌਕ ਆ, ਜਿੰਨੀਆਂ ਮਰਜ਼ੀ ਤੁਹਾਡੇ ਜਿੱਪਾਂ ਹੋਣ, ਆਹ ਵਾਲੇ ਲੌਕ ਦੇ ਵਿੱਚ ਪਾ ਦੇਣੀ ਆ ਇੱਦਾਂ ਕਰਕੇ। ਇੱਦਾਂ ਤੁਸੀਂ ਜੋ ਮਰਜ਼ੀ ਪਰਸ ਪਾ ਕੇ ਤੁਰੀ ਚੱਲੋ। ਲਓ ਜੀ, ਚੋਰ ਨੂੰ ਬਿਲਕੁਲ ਨਹੀਂ ਖੁੱਲ੍ਹਣ ਥਾਂ। ਬਹੁਤ ਹੀ ਆਸਾਨ ਜਿਹੀ ਟ੍ਰਿਕ ਆ। ਤੁਸੀਂ ਇਸ ਤਰੀਕੇ ਨਾਲ, ਹਨਾ, ਤੇ ਤੁਸੀਂ ਇਹਦੇ ਬਸ ਪਰਸ ਦੀ ਸੇਫਟੀ ਰੱਖ ਸਕਦੇ ਹੋ, ਤੁਹਾਡੇ ਚੀਜ਼ਾਂ ਚੋਰੀ ਨਹੀਂ ਹੋਣਗੀਆਂ। ਜਿਵੇਂ ਮਰਜ਼ੀ ਤੁਸੀਂ ਵਿਆਹ ਸ਼ਾਦੀ 'ਚ ਜਾਓ, ਜੇ ਤੁਹਾਡਾ ਪਰਸ ਲਮਕਾਇਆ ਏ ਤਾਂ ਮੋਢੇ 'ਤੇ ਪਾਇਆ ਹੋਇਆ ਲਮਕਾਇਆ ਏ, ਤੁਸੀਂ ਇਸ ਤਰੀਕੇ ਨਾਲ ਤਣੀਆਂ ਲਗਾਓ ਤੇ ਤੁਹਾਨੂੰ ਬਿਲਕੁਲ ਸੇਫਟੀ ਰਹੂਗੀ ਪਰਸ ਦੀ ਤੇ ਕੋਈ ਚੀਜ਼ ਚੋਰੀ ਨਹੀਂ ਹੋਊਗੀ। ਪਰਸ ਤੋਂ ਤੁਸੀਂ ਚੋਰੀ ਹੋਣ ਤੇ ਚੀਜ਼ਾਂ ਤੋਂ ਬਚ ਜਾਓਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਤੇ ਟ੍ਰਿਕ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.